ਮੈਂ Jassabhaloor ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi001 ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕੋਨ ਨੂੰ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi001 ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਾਹੂਅਕਬਰਪੁਰ ਦੀ ਦੋਦਾ ਅਤੇ ਕਲਸੀਆਂ ਦੀ ਟੀਮ ਬਾਰੇ ਜਾਣਕਾਰੀ, ਕਿੱਥੇ ਖੇਡਣਗੀਆਂ ਇਹ ਟੀਮਾਂ ਤੇ ਇਹਨਾਂ ਟੀਮਾਂ 'ਚ ਕਿਹੜੇ ਕਿਹੜੇ ਪਲੇਅਰ ਖੇਡਣਗੇ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਦੋਸਤੋ। ਹਾਂਜੀ ਦੋਸਤੋ, ਅੱਜ ਪਿੰਡ Kariwala ਜ਼ਿਲ੍ਹਾ ਸਰਸਾ ਵਿਖੇ Kabaddi cup ਹੋਣ ਜਾ ਰਿਹਾ, ਜਿੱਥੇ ਕਬੱਡੀ ਓਪਨ ਦੇ ਮੈਚ ਹੋਣਗੇ। ਤਿੰਨ ਪਲੇਅਰ ਬਾਹਰੋਂ ਖੇਡਣਗੇ, ਬੈਸਟਾਂ ਨੂੰ 1-1 ਲੱਖ ਰੁਪਏ ਦਿੱਤੇ ਜਾਣਗੇ। ਜੇਕਰ ਟੀਮਾਂ ਦੀ ਗੱਲ ਕਰੀਏ ਦੋਸਤੋ, ਬਾਹੂਅਕਬਰਪੁਰ ਦੀ ਟੀਮ ਬਣੀ ਜਿਸ ਵਿੱਚ ਸ਼ੀਲੂ, ਅੰਕੁਰ, ਮਨੀਸ਼, ਅੰਬਾਸਰ ਸਿੰਘ, Deepdaburji ਤੇ ਗੁਰਦਿੱਤ ਕਿਸ਼ਨਗੜ੍ਹ ਵਾਲਾ ਖੇਡਣਗੇ ਦੋਸਤੋ। ਇਹ ਟੀਮ ਕਰੀ ਵਾਲੇ ਦੇ ਵੱਡੇ Kabaddi cup ਤੇ ਖੇਡੇਗੀ। ਹਾਂਜੀ ਦੋਸਤੋ, ਜੇ ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਹੈ ਕਲਸੀਆਂ ਦੀ, ਜਿਸ ਵਿੱਚ ਬੁਲਟ ਖੀਰਾਂ ਵਾਲੀ, ਸ਼ਾਜੀ ਸ਼ਕਰਪੁਰ, ਫਰਿਆਦ ਸ਼ਕਰਪੁਰ, ਇੰਦਰਜੀਤ ਜੋਤ ਤੇ ਰਵੀ ਕਲਸੀਆਂ ਖੇਡਣਗੇ। ਅੱਜ ਦੋਸਤੋ ਚਿੱਟੀਆਂ ਨਿੱਕਰਾਂ ਵਾਲਿਆਂ ਦੀ ਜੋੜੀ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗੀ ਤੇ ਖੂਬ ਪ੍ਰਦਰਸ਼ਨ ਕਰੇਗੀ, ਟੀਮ ਪੂਰੀ ਵਧੀਆ ਬਣੀ ਹੋਈ ਆ। ਇਸ ਤੋਂ ਇਲਾਵਾ ਜੇਕਰ ਦੋਦੇ ਦੀ ਟੀਮ ਦੀ ਗੱਲ ਕਰੀਏ ਤਾਂ ਜਿਸ ਵਿੱਚ ਰੁਪਿੰਦਰ ਦੋਦਾ, ਕਾਲਾ ਦੋਦਾ, ਘੋੜਾ ਦੋਦਾ, ਗਗਨ ਸੂਰੇ ਵਾਲੀਆ, ਬੂਰੀਆ ਸੀਸਰ ਵਾਲਾ ਖੇਡਣਗੇ ਦੋਸਤੋ। ਹਾਂਜੀ ਦੋਸਤੋ, ਜੇਕਰ ਹੁਣ ਇਹ ਟੀਮ ਵੀ Kariwala ਦੇ Kabaddi cup ਤੇ ਖੇਡੇਗੀ। ਜੇਕਰ ਇਹਨਾਂ ਟੀਮਾਂ ਦੀ ਜਾਣਕਾਰੀ ਵਧੀਆ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਦੋਸਤੋ। ਕਮੈਂਟ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿੱਦਾਂ ਹੀ ਹੋਰ ਕੋਈ ਟੀਮ ਦੀ ਜਾਣਕਾਰੀ ਮਿਲੀ, ਆਪਾਂ ਤੁਹਾਡੇ ਨਾਲ ਵੀਡੀਓ ਰਾਹੀਂ ਸਾਂਝੀ ਕਰਾਂਗੇ। ਧੰਨਵਾਦ ਦੋਸਤੋ।